ਪੰਜਾਬ 'ਚ ਆਈ ਸਿੱਖਿਆ ਕ੍ਰਾਂਤੀ ਸਿਰਫ ਪੰਜਾਬ ਦੇ ਲਈ ਨਹੀਂ, ਪੂਰੀ ਦੁਨੀਆ ਲਈ ਇੱਕ ਮਿਸਾਲ ਕਾਇਮ ਹੋ ਰਹੀ ਹੈ। ਸਰਕਾਰੀ ਸਕੂਲ ਦਾ ਅੱਜ ਬੱਚਾ ਬੜੇ ਮਾਣ ਦੇ ਨਾਲ, ਬੜੇ ਫਕਰ ਦੇ ਨਾਲ ਕਹਿ ਰਿਹਾ ਹੈ ਕਿ ਜੋ ਮੇਰੀ ਕਲਾਸਰੂਮ 'ਚ ਅੱਜ ਫੈਸਿਲਿਟੀਜ਼ ਹੈ, ਉਹ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਹੈ। ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਪੰਜਾਬ ਸਰਕਾਰ ਦਾ ਸਕੂਲ ਆਫ ਐਮੀਨੈਂਸ ਬਣਾਉਣ 'ਚ।
ਮੈਂ ਸਰਕਾਰ ਦਾ ਬੜਾ ਧੰਨਵਾਦੀ ਹਾਂ ਜੋ ਮੈਨੂੰ ਇਹ ਮੌਕਾ ਦਿੱਤਾ ਹੈ। ਔਰ ਇੱਥੇ ਬੱਚੇ ਕਾਫੀ ਟੈਲੈਂਟਡ ਆ, ਇੰਸਟਰੂਮੈਂਟ ਵੀ ਕਾਫੀ ਬੱਚੇ ਪਲੇ ਕਰ ਲੈਂਦੇ ਆ, ਜੋ ਸਭ ਤੋਂ ਸੋਹਣੀ ਗੱਲ ਆ।
ਇਸ ਸਕੂਲ ਦੇ ਵਿੱਚ ਸਪੋਰਟਸ ਦੀਆਂ ਫੈਸਿਲਿਟੀਆਂ ਬਹੁਤ ਸਾਰੀਆਂ ਸਾਨੂੰ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ। ਪ੍ਰੋਪਰ ਵਧੀਆ ਢੰਗ ਨਾਲ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ।
ਪੰਜਾਬ ਦੇ ਪਹਿਲੇ ਸਕੂਲ ਆਫ ਐਮੀਨੈਂਸ ਦੀ ਵਿਦਿਆਰਥਣ ਹੋ ਕੇ ਮੈਨੂੰ ਬੜਾ ਹੀ ਮਾਣ ਮਹਿਸੂਸ ਹੁੰਦਾ ਹੈ। ਇੱਥੋਂ ਦੀ ਟੀਚਰਸ ਦੀ ਪੜ੍ਹਾਉਣ ਦੀ ਮੈਥੋਡੋਲੋਜੀ, ਇੱਥੋਂ ਦਾ ਪ੍ਰੋਜੈਕਟਰ ਬੇਸਡ ਸਟੱਡੀ ਬਹੁਤ ਹੀ ਸਾਡੇ ਵਾਸਤੇ ਹੈਲਪਫੁਲ ਹੁੰਦਾ ਵਾ। ਸਾਨੂੰ ਪੜ੍ਹਾਈ ਦੇ ਵਿੱਚ ਹੋਰ ਵੀ ਕਨਵੀਨੀਐਂਟ ਲੱਗਦਾ ਵਾ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸੀਗਾ ਵੱਧ ਨੁਕਸਾਨ ਹੋਇਆ ਜੀ। ਉਹਦੇ ਵਿੱਚ ਕਿਉਂਕਿ ਬਹੁਤ ਲੰਬਾ ਸਮਾਂ ਚੱਲਿਆ, ਬਾਰ-ਬਾਰ ਇਹਦੀਆਂ ਵੇਵਸ ਆਈਆਂ। ਉੱਨੀ ਸੌ ਅਠਾਸੀ ਤੋਂ ਬਾਅਦ ਜਿਹੜੇ ਹੁਣ ਇਹ ਸਭ ਤੋਂ ਜ਼ਿਆਦਾ ਜਿਹੜੇ ਸੀਗੇ, ਮਤਲਬ ਤੁਸੀਂ ਕਹਿ ਲਓ ਕਿ ਸਵੀਅਰ ਫਲੱਡਸ ਜਾਂ ਬਹੁਤ ਹੀ ਜਿਹੜੇ ਮਤਲਬ ਭਿਆਨਕ ਕਿਸਮ ਦੀ ਜਿਹੜੀ ਬਾੜ ਸੀ, ਉਹਦੇ ਨਾਲ ਮਤਲਬ ਜਿਸ ਤਰ੍ਹਾਂ ਮੈਂ ਕੀ ਕਹਾਂ ਜੀ, ਕਿੱਥੋਂ ਸ਼ੁਰੂ ਕਰਾਂ ਤੇ ਆਪਾਂ ਸੜਕ ਵੀ ਨਹੀਂ ਰਹੀ, ਪੁਲ ਵੀ ਨਹੀਂ ਰਿਹਾ ਔਰ ਲੋਕਾਂ ਦੇ ਘਰ ਵੀ ਰੁੜ ਗਏ, ਫਸਲ ਤਾਂ ਬਿਲਕੁਲ ਹੀ ਬਰਬਾਦ ਹੋ ਗਈ ਔਰ ਕਈ ਜਗ੍ਹਾ ਤੇ ਤਾਂ ਖੇਤ ਵੀ ਨਹੀਂ ਰਹੇ ਔਰ ਘਰ ਦੇ ਵਿੱਚ ਵੀ ਇਹ ਹੈ ਕਿ ਘਰ ਦੇ ਵਿੱਚ ਘਰ ਦਾ ਸਮਾਨ ਵੀ ਨਹੀਂ ਰਿਹਾ, ਘਰ ਵੀ ਜਾਂ ਗਿਰ ਗਿਆ ਜਾਂ ਬਹੁਤ ਸਾਰੇ ਘਰ ਡੈਮੇਜ ਹੋਏ ਆ। ਖਾਸ ਕਰਕੇ ਜਿਹੜੇ ਤੇਈ ਸੌ ਤਿੰਨ ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਜਿਹੜੇ ਵਰਸਟ ਅਫੈਕਟਡ ਆ, ਜਿਹੜੇ ਬਾਰਡਰ ਡਿਸਟ੍ਰਿਕਟ ਦੇ ਵਿੱਚ ਸੀਗੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਉਹਨਾਂ ਦੇ ਜਿਹੜੇ ਦੁਧਾਰੂ ਪਸ਼ੂ ਹੁੰਦੇ ਆ, ਜਿਹਨੂੰ ਪਸ਼ੂ ਧਨ ਵੀ ਕਹਿ ਦਿੰਦੇ ਆ, ਉਹ ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਉਹ ਇੱਕ ਖਾਲੀ ਇਹ ਨਹੀਂ ਹੈ ਕਿ ਇੱਕ ਮੱਝ ਮਰ ਗਈ, ਉਹ ਤਾਂ ਜਿਹੜਾ ਗਰੀਬ ਬੰਦੇ ਆ ਉਹਨਾਂ ਦੇ ਬੱਚਿਆਂ ਦੀ ਨਿਊਟ੍ਰੀਸ਼ਨ, ਉਹਨਾਂ ਦੀ ਸਿਹਤ ਔਰ ਉਹਨਾਂ ਦੀ ਇਕੋਨਮੀ, ਉਹਨਾਂ ਦੀ ਜਿਹੜੀ ਆਮਦਨ ਹੈ ਉਹਦੇ ਨਾਲ ਜੁੜੀ ਹੋਈ ਹੈ ਤੇ ਨੁਕਸਾਨ ਬਹੁਤ ਹੋਇਆ ਸੀ, ਬਹੁਤ ਵੱਡਾ। ਉਹਦੇ ਵਿੱਚ ਸਿਹਤ ਮਹਿਕਮੇ ਨੇ ਆਪਣੀ ਵਿਉਂਤਬੰਦੀ ਕਰਕੇ, ਜਿਹਦਾ ਮੇਰੇ ਨਾਲ ਸਿੱਧਾ ਸੰਬੰਧ ਹੈ ਕਿ ਅਸੀਂ ਇੱਕ ਤਾਂ ਸਾਰੇ ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਹੜ੍ਹਾਂ ਦੀ ਸ਼ੁਰੂਆਤ ਹੋਈ ਹੈ ਤਾਂ ਅਸੀਂ ਇਹਦੇ ਵਿੱਚ ਅੱਠ ਸੌ ਅਠਤਾਲੀ ਟੀਮਾਂ ਬਣਾ ਕੇ, ਜਿਹਦੇ ਵਿੱਚੋਂ ਰੈਪਿਡ ਰੈਪਿਡ ਰਿਸਪੌਂਸ ਟੀਮਾਂ ਸੀਗੀਆਂ ਸਾਡੀਆਂ ਅੱਠ ਸੌ ਅਠਾਰਾਂ ਦੇ ਵਿੱਚੋਂ ਚਾਰ ਸੌ ਅਠਵੰਜਾ ਰੈਪਿਡ ਰਿਸਪੌਂਸ ਔਰ ਤਿੰਨ ਸੌ ਸੱਠ ਮੋਬਾਈਲ ਮੈਡੀਕਲ ਟੀਮਸ। ਇਸ ਤੋਂ ਸਿਵਾਏ ਅਸੀਂ ਇੱਕ ਸੌ ਸੱਤਰ ਐਂਬੂਲੈਂਸ ਲਾਈਆਂ ਸੀ। ਬਾਅਦ ਵਿੱਚ medical colleges, Indian Medical Association, ਨਰਸਿੰਗ ਕਾਲਜਸ ਔਰ ਈਵਨ ਜਿਹੜੇ ਬਹੁਤ ਸਾਰੇ ਡਰੱਗ ਡੀ ਐਡਿਕਸ਼ਨ ਸੈਂਟਰ ਹੈ। ਤੇ ਉਹ ਐਂਬੂਲੈਂਸ ਦਾ ਨੰਬਰ ਵਧਾ ਕੇ ਪੰਜ ਸੌ ਇਕਾਨਵੇਂ ਹੋਇਆ ਤੇ ਸਤਾਸੀ ਦਵਾਈਆਂ ਅਸੀਂ ਜਿਹੜੀਆਂ ਸੀਗੀਆਂ, ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਤੇ, ਔਰ ਉੱਥੇ ਅਸੀਂ ਆਪਣਾ ਇੱਕ ਬੇਸ ਹਸਪੀਟਲ ਜਿਹੜਾ ਚੌਵੀ ਘੰਟੇ ਚੱਲਦਾ ਸੀ, ਉਹ ਸੈਟਅਪ ਕੀਤਾ। ਇਹਦੇ ਨਾਲ ਨਾਲ ਅਸੀਂ ਜਿਹੜਾ ਸੀਗਾ ਆਪਣਾ ਬਾਕੀ ਸਾਰਾ ਜਿਹੜਾ ਫੋਕਸ ਸੀਗਾ ਵੀ ਜਿੱਥੇ ਕੋਈ ਬੰਦਾ ਫਸਿਆ ਹੋਇਆ, ਟਰੈਪ ਹੋ ਗਿਆ, ਉੱਥੇ ਚਾਹੇ ਬੋਟ ਰਾਹੀਂ, ਕਈ ਜਗ੍ਹਾ ਤੇ ਟਰੈਕਟਰ ਦੇ ਨਾਲ ਪਹੁੰਚਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੂੰ ਰੈਸਕਿਊ ਕਰਕੇ ਲਿਆ ਕੇ। ਬਹੁਤ ਸਾਰੀਆਂ ਅਸੀਂ ਜਿਹੜੀਆਂ ਨਾਰਮਲ ਡਿਲੀਵਰੀਜ਼ ਜਾਂ ਸਿਜ਼ੇਰੀਅਨ ਸੈਕਸ਼ਨ ਕਰਾਏ, ਬੱਚੇ ਪੈਦਾ ਹੋਏ, ਔਰ ਸਨੇਕ ਬਾਈਟ ਦੇ, ਡੌਗ ਬਾਈਟ ਦੇ ਕੇਸਸ, ਹੋਰ ਜਿੰਨੀਆਂ ਵੀ ਕੋਈ ਐਮਰਜੈਂਸੀ ਸੀਗੀਆਂ, ਉਹਨਾਂ ਨੂੰ ਲਿਆ ਕੇ ਹਸਪਤਾਲਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ। ਔਰ ਇਹਦੇ ਨਾਲ ਨਾਲ ਅਸੀਂ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਸੀ, ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੁੱਖ ਮੰਤਰੀ ਸਾਹਿਬ ਨੇ ਵੀ ਉਚੇਚੇ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨੂੰ ਬੁਲਾਉਣਗੇ, ਉਹਨਾਂ ਨਾਲ ਗੱਲਬਾਤ ਕਰਨਗੇ, ਉਹਨਾਂ ਨੂੰ ਸ਼ਾਬਾਸ਼ੀ ਦੇਣਗੇ ਕਿ ਉਹਨਾਂ ਨੇ ਇਹੋ ਜਿਹੇ ਹਾਲਾਤ ਦੇ ਵਿੱਚ, ਉਹਨਾਂ ਦੇ ਆਪਣੇ ਘਰ ਵੀ ਡੁੱਬੇ ਹੋਏ ਸੀ, ਲੇਕਿਨ ਉਹਨਾਂ ਨੇ ਇਕੱਲੇ ਇਕੱਲੇ ਘਰ ਜਾ ਕੇ ਡੈਂਗੀ ਦਾ ਲਾਰਵਾ ਚੈੱਕ ਕਰਕੇ ਸਾਰੇ, ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਫਿਰ ਤਾਂ ਅਸੀਂ ਜਿਹੜਾ ਸੀਗਾ ਬਾਨਵੇਂ ਲੱਖ ਜਿਹੜੇ ਘਰ, ਮਤਲਬ ਬਾਨਵੇਂ ਲੱਖ ਹਾਊਸ ਵਿਜ਼ਿਟਸ ਹੈ, ਕਿਉਂਕਿ ਪੰਜਾਬ 'ਚ ਘਰ ਪੈਂਹਠ ਲੱਖ ਹੈ। ਜਿੱਥੇ ਕਿਤੇ ਕੋਈ ਡੇਂਗੂ ਦਾ ਕੇਸ ਆ ਗਿਆ, ਉਹਦੇ ਆਸੇ-ਪਾਸੇ ਸੌ ਘਰ ਅਸੀਂ ਚੈੱਕ ਕਰਦੇ ਆ। ਸੋ ਕਈ ਜਗ੍ਹਾ ਤੇ ਦੋ ਵਿਜ਼ਿਟ, ਤਿੰਨ ਵਿਜ਼ਿਟ, ਚਾਰ ਵਿਜ਼ਿਟ ਵੀ ਹੋਈਆਂ, ਲੇਕਿਨ ਇੱਕ ਵਾਰੀ ਅਸੀਂ ਪੈਂਹਠ ਲੱਖ ਘਰਾਂ ਦੇ ਵਿੱਚ ਸਾਡੇ ਜਿਹੜੇ ਆਸ਼ਾ ਵਰਕਰ ਹੈ ਤੇ ਸਾਡੇ ਜਿਹੜੇ ਬਰੀਡਿੰਗ ਚੈੱਕਰ ਹੈ ਔਰ ਸਾਡੇ ਸਿਹਤ ਕਰਮਚਾਰੀ ਆ, ਉਹ ਜਾ ਕੇ ਆਏ ਆ। ਇਕੱਲੇ ਇਕੱਲੇ ਘਰ ਜਾ ਕੇ ਉਹਨਾਂ ਨੇ ਡੇਂਗੂ ਦਾ ਲਾਰਵਾ ਵੀ ਚੈੱਕ ਕੀਤਾ, ਪਾਣੀ ਦੀ ਟੈਸਟਿੰਗ ਕਰ ਰਹੇ ਆ ਔਰ ਆਸੇ-ਪਾਸੇ ਕਿਤੇ ਪਾਣੀ ਨਾ ਖੜਾ ਹੋਵੇ, ਲੋਕਾਂ ਨੂੰ ਐਜੂਕੇਟ ਕਰ ਰਹੇ ਆ। ਕਲੋਰੀਨ ਦੀਆਂ ਗੋਲੀਆਂ, ਓ ਆਰ ਐਸ ਦੇ ਪੈਕੇਟ, ਮੱਛਰਾਂ ਵਾਸਤੇ ਮੋਸਕੀਟੋ ਰਿਪੈਲੈਂਟਸ, ਹੋਰ ਜਿਹੜੀ ਹੈਲਥ ਕਿੱਟ ਹੈ, ਪੈਰਾਸਟਾਮੋਲ ਦੀਆਂ ਗੋਲੀਆਂ, ਇਹ ਘਰ ਘਰ ਜਾ ਕੇ ਉਹਨਾਂ ਨੇ ਵੰਡੀਆਂ। ਉਹਦਾ ਨਤੀਜਾ ਇਹ ਹੋ ਗਿਆ ਕਿ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀ, ਉਸ ਤੋਂ ਬਾਅਦ ਦੋ ਸੌ ਪੱਚੀ 'ਚ ਆਏ ਆ। ਸੋ ਜੇ ਮੈਂ ਦੋ ਹਜ਼ਾਰ ਤੇਈ ਨਾਲ ਕੰਪੇਅਰ ਕਰਾਂ ਤਾਂ ਚੁਰਾਸੀ ਪਰਸੈਂਟ ਘੱਟ ਸਾਡੇ ਇਸ ਵਾਰੀ ਡੈਂਗੀ ਦੇ ਕੇਸਿਸ ਹੋਏ ਆ। ਹਾਲਾਂਕਿ ਹੜ੍ਹ ਲੰਬਾ ਸਮਾਂ ਚੱਲਿਆ, ਤੇਈ ਤੋਂ ਵੀ ਜ਼ਿਆਦਾ ਲੰਬਾ ਸਮਾਂ ਚੱਲਿਆ। ਤੇਈ 'ਚ ਹੜ੍ਹ ਆਏ ਸੀ, ਲੇਕਿਨ ਬਾਅਦ ਵਿੱਚ ਔੜ ਲੱਗ ਗਈ ਸੀ, ਬਾਅਦ 'ਚ ਧੁੱਪਾਂ ਨਿਕਲ ਆਈਆਂ ਸੀ, ਬਾਅਦ 'ਚ ਬਾਰ-ਬਾਰ ਵੇਵਸ ਨਹੀਂ ਆਈਆਂ ਸੀ। ਇੱਥੇ ਬਾਰ-ਬਾਰ ਲਗਾਤਾਰ ਪਿਛਲੇ ਚਾਰ ਮਹੀਨੇ ਤੋਂ ਜਿਹੜਾ ਹੈਗਾ ਹੜ੍ਹ ਆ ਰਹੇ ਆ ਤੇ ਚੁਰਾਨਵੇਂ ਚੁਰਾਸੀ ਪਰਸੈਂਟ ਡੇਂਗੂ ਦੇ ਕੇਸਿਸ ਘਟੇ ਆ ਔਰ ਇਕਾਨਵੇਂ ਪਰਸੈਂਟ ਜਿਹੜੇ ਹੈਗੇ ਆ ਉਹ ਚਿਕਨਗੁਨੀਆ ਦੇ ਕੇਸ ਘਟੇ ਆ। ਇਹਦੇ ਨਾਲ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ, ਮਨੀਸ਼ ਜੀ ਨੇ ਕਿਹਾ ਸੀ ਕਿ ਇੱਕ ਸਪੈਸ਼ਲ ਕੈਂਪੇਨ, ਜਿਹੜੇ ਤੁਹਾਡੇ ਪਿੰਡ ਹੈਗੇ ਆ ਇੱਕੀ ਸੌ ਤੇਈ ਸੌ ਵਾਲੇ ਜਿਹੜੇ ਜਿਹੜੇ ਜ਼ਿਆਦਾ ਹੈਗੇ, ਉਹਦੇ ਵਿੱਚ ਅਸੀਂ ਕੈਂਪ ਲਗਾ ਕੇ ਇੱਕ ਲੱਖ ਬਤਾਲੀ ਹਜ਼ਾਰ ਲੋਕਾਂ ਦਾ ਜਿਹੜਾ ਹੈਗਾ ਅਸੀਂ ਉੱਥੇ ਜਾ ਕੇ ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ, ਡੋਰ ਟੂ ਡੋਰ ਕਰਕੇ ਉਹਨਾਂ ਦੇ ਕੈਂਪ ਲਗਾ ਕੇ। ਕੈਂਪਾਂ ਦੇ ਵਿੱਚ ਜਿਹਦੇ ਵਿੱਚ ਡਾਕਟਰ ਵੀ ਹੁੰਦਾ, ਸਾਡੀਆਂ ਟੀਮਾਂ ਜਾਂਦੀਆਂ, ਸਤਾਸੀ ਦਵਾਈਆਂ ਹੁੰਦੀਆਂ, ਮੌਕੇ ਤੇ ਉਹਨਾਂ ਦਾ ਸ਼ੂਗਰ ਵੀ ਟੈਸਟ ਕਰਦੇ ਆ ਔਰ ਉਹਨਾਂ ਨੂੰ ਸਾਰਿਆਂ ਨੂੰ ਦਵਾਈ ਦੇ ਕੇ ਆਉਂਦੇ ਹਫ਼ਤੇ ਦੀ ਇਕੱਠੀ, ਔਰ ਨੀਅਰੈਸਟ ਜਿਹੜਾ ਹਸਪੀਟਲ ਉਹਦੇ ਨਾਲ ਜੋੜਦੇ ਆ। ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਸਕਿਨ ਡਿਜ਼ੀਜ਼ਸ ਦੀ ਪ੍ਰੋਬਲਮ ਸੀ, ਜਿਹੜੀ ਚਮੜੀ ਦੇ ਰੋਗ ਆ, ਕਿਉਂਕਿ ਜਿਹੜਾ ਪਾਣੀ ਹੁੰਦਾ ਗੰਦਾ ਹੁੰਦਾ, ਸੀਵਰੇਜ ਮਿਕਸ ਹੁੰਦਾ, ਬਾਈ ਹਜ਼ਾਰ ਤੋਂ ਵੱਧ ਕੇਸ ਉਹਦੇ ਸੀਗੇ ਜੀ ਸਕਿਨ ਡਿਜ਼ੀਜ਼ਸ ਦੇ। ਬੁਖਾਰ ਦੇ ਉੱਨੀ ਹਜ਼ਾਰ ਜ਼ਿਆਦਾ ਜਿਹੜੇ ਸੀਗੇ ਉਹ ਵਾਇਰਲ ਨਿਕਲੇ ਆ। ਡੈਂਗੀ, ਚਿਕਨਗੁਨੀਆ ਦੀ ਟੈਸਟਿੰਗ ਹੋਈ ਆ ਉਹਨਾਂ ਦੀ ਸਾਰਿਆਂ ਦੀ।
ਤੇ ਇਸੇ ਤਰ੍ਹਾਂ ਜਿਹੜੇ ਚਮੜੀ ਦੇ ਰੋਗ ਦੇ ਨਾਲ ਨਾਲ ਜਿਹੜਾ ਹੈਗਾ ਤੁਹਾਡਾ ਅੱਖਾਂ ਦੀ ਇਨਫੈਕਸ਼ਨ ਬਹੁਤ ਹੋਈ ਆ, ਦਸ ਹਜ਼ਾਰ ਦੇ ਕਰੀਬ, ਔਰ ਪੰਤਾਲੀ ਸੌ ਜਿਹੜੇ ਹੈਗੇ ਆ ਉਹ ਡਾਇਰੀਆ ਦੇ ਕੇਸਸ ਆਏ ਆ, ਸਪੋਰੈਡਿਕ ਆਏ ਆ। ਇੱਕ ਸਿਰਫ ਲੁਧਿਆਣੇ ਦੇ ਵਿੱਚ ਐਪੀਸੋਡ ਹੋਇਆ ਸੀਗਾ, ਕਿਤੇ ਮੇਜਰ ਐਕਿਊਟ ਡਾਇਰੀਅਲ ਡਿਜ਼ੀਜ਼ ਦੀ ਆਊਟਬ੍ਰੇਕ ਕਹਿੰਦੇ ਆ, ਉਹ ਨਹੀਂ ਹੋਈ ਕਿਤੇ ਵੀ। ਸੋ ਇਹ ਸਾਰਾ ਜਿਹੜਾ ਹੈਗਾ ਕੁੱਲ ਮਿਲਾ ਕੇ ਜਿਹੜਾ ਸਿਹਤ ਮਹਿਕਮੇ ਦਾ ਸੀਗਾ। ਇਸੇ ਤਰ੍ਹਾਂ ਸਨੇਕ ਬਾਈਟਸ ਜਿਹੜੀਆਂ ਹੈਗੀਆਂ, ਉਹਦੇ ਵਿੱਚ ਇਸ ਵਾਰੀ ਜਿਹੜੇ ਕੇਸਸ ਵਧੇ ਆ ਉਹਦੇ, ਬਟ ਅਸੀਂ ਜਿਹੜੇ ਬੇਸ ਹਸਪੀਟਲ 'ਚ ਉਹਨਾਂ 'ਚ ਐਂਟੀ ਸਨੇਕ ਵੈਨਮ ਸੀਰਮ ਤੇ ਡੌਗ ਬਾਈਟਸ ਦਾ ਵੀ ਇਲਾਜ ਕੀਤਾ ਸੀ। ਇਸ ਵਾਰੀ ਜਿਹੜੀਆਂ ਸੋਲਾਂ ਮੌਤਾਂ ਹੋਈਆਂ, ਪਿਛਲੇ ਸਾਲ ਉਨਤਾਲੀ ਹੋਈਆਂ ਸੀ। ਸੋ ਉਹ ਵੀ ਤਕਰੀਬਨ ਜਿਹੜੀ ਉਹਦੇ ਵਿੱਚ ਵੀ ਜਿਹੜੀ ਸਾਡੀ ਹੈਗੀ ਆ ਇਹ ਸੱਠ ਪਰਸੈਂਟ ਜਿਹੜੀ ਰਿਡਕਸ਼ਨ ਉਹਦੇ ਵਿੱਚ ਵੀ ਹੋਈ ਆ, ਉਹਦੇ 'ਚ ਅਸੀਂ ਬੈਟਰ ਕੇਅਰ ਕਰ ਸਕੇ ਹਾਂ। ਸੋ ਇਹ ਸਾਰੀ ਜਿਹੜਾ ਸਾਡਾ ਉਪਰਾਲਾ ਸੀਗਾ, ਅਸੀਂ ਲੋਕਾਂ ਨੂੰ ਜਿਹੜਾ ਹੈਗਾ ਸਿਹਤ ਸਹੂਲਤਾਂ ਦੇ ਕੇ, ਤੇ ਹੁਣ ਵੀ ਅਸੀਂ ਮੁਸਤੈਦੀ ਦੇ ਵਿੱਚ ਹਾਂ ਜੀ, ਕਿਉਂਕਿ ਸਾਡੀ ਜਿਹੜੀ ਕੋਸ਼ਿਸ਼ ਆ ਕਿ ਜਦੋਂ ਹੜ੍ਹ ਆਉਂਦੇ ਆ ਉਹਦੇ ਵਿੱਚ ਜਾਨ ਮਾਲ ਦਾ ਨੁਕਸਾਨ ਹੁੰਦਾ। ਉਸ ਤੋਂ ਬਾਅਦ ਜਿਹੜਾ ਸੈਕੰਡ ਸਭ ਤੋਂ ਵੱਡਾ ਖਤਰਾ ਹੁੰਦਾ ਉਹ ਹੈਗਾ ਕਿ ਮਾਰੂ ਬਿਮਾਰੀਆਂ, ਜਿਹਦੇ ਵਿੱਚ diarrhoea, cholera, hepatitis A, dengue, chikungunya ਔਰ ਦੂਜੀਆਂ ਜਿਹੜੀਆਂ ਬਿਮਾਰੀਆਂ ਕਿ ਮਰੀਜ਼ ਨੂੰ ਦਵਾਈ ਨਾ ਮਿਲਣਾ, ਉਹਦੇ ਕਰਕੇ ਹਾਰਟ ਅਟੈਕ ਜਾਂ ਹੋਰ ਜੋ ਗੱਲਾਂ ਹੋਣਾ, ਸਨੇਕ ਬਾਈਟਸ ਹੋਣਾ। ਤੇ ਅਸੀਂ ਜਿਹੜਾ ਡੈਮੇਜ ਆ ਉਹਨੂੰ ਮਿਨੀਮਾਈਜ਼ ਕਰ ਸਕੇ ਹਾਂ, ਬਹੁਤ ਘੱਟ ਕਰ ਸਕੇ ਹਾਂ। ਇਹਦੇ ਨਾਲ ਨਾਲ ਜਿਹੜੀ ਮੈਂ ਦੂਜੀ ਗੱਲ ਕਰਨੀ ਆ ਉਹ ਹੈਗੀ ਆ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਇੱਕ ਬਹੁਤ ਹੀ ਅੱਛਾ ਉਪਰਾਲਾ ਜਿਹੜਾ ਕਿ ਸਾਡੇ ਗੁਰੂਆਂ ਵੱਲੋਂ ਸਾਨੂੰ ਗੁਰੂ ਮੰਤਰ ਦਿੱਤਾ ਗਿਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹਨਾਂ ਨੇ ਮਿਸ਼ਨ ਜਿਹੜਾ ਚੜ੍ਹਦੀ ਕਲਾ ਸ਼ੁਰੂ ਕੀਤਾ ਹੈਗਾ। ਉਹਦੇ ਵਾਸਤੇ ਮੈਂ ਜਿਹੜੇ ਪੰਜਾਬੀਆਂ ਨੇ ਹੁਣ ਤੱਕ, ਚਾਹੇ ਉਹ ਧਾਰਮਿਕ ਗੁਰਦੁਆਰਾ ਸਾਹਿਬਾਨ, ਮੰਦਰ ਔਰ ਮਸਜਿਦ ਜਾਂ ਜਿੰਨੇ ਵੀ ਹੋਰ ਜਿਹੜੇ ਧਾਰਮਿਕ ਡੇਰਿਆਂ ਵਾਲੇ ਬਾਬੇ ਸੀ, ਉਹਨਾਂ ਨੇ ਲੰਗਰ ਲਾ ਕੇ ਲੋਕਾਂ ਨੂੰ, ਮਤਲਬ ਪੰਜਾਬੀਆਂ ਨੂੰ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ। ਔਰ ਬਹੁਤ ਸਾਰੇ ਜਿਹੜੇ ਸਾਡੇ ਦਾਨੀ ਸੱਜਣ ਹੈ, ਐਨ ਜੀ ਓਜ਼ ਹੈ, ਉਹਨਾਂ ਨੇ ਅੱਗੇ ਆ ਕੇ ਲੋਕਾਂ ਦਾ ਸਾਜੋ ਸਮਾਨ, ਉਹਨਾਂ ਨੂੰ ਸਮਾਨ ਵੀ ਦੇ ਰਹੇ ਆ, ਮੰਜੇ ਬਿਸਤਰੇ ਤੋਂ ਲੈ ਕੇ ਉਹਨਾਂ ਦੇ ਰਹਿਣ ਦਾ, ਲੰਗਰ ਦਾ, ਔਰ ਉਹਨਾਂ ਦੇ ਵਾਸਤੇ ਜਿਹੜੀ ਹਰ ਸੁਵਿਧਾ ਜਿਹੜੀ ਹੈਗੀ ਆ, ਪੀਣ ਵਾਲੇ ਸਾਫ਼ ਪਾਣੀ ਦੀਆਂ ਬੋਤਲਾਂ, ਮੱਛਰਾਂ ਤੋਂ ਬਚਾਅ ਦੇ ਸਾਰੇ ਸਾਧਨ, ਚਾਹੇ ਮੋਸਕੀਟੋ ਰਿਪੈਲੈਂਟਸ ਹੋਣ, ਮੱਛਰਦਾਨੀਆਂ ਹੋਣ, ਉਹ ਸਾਰਾ ਦੇ ਰਹੇ ਆ। ਇਹ ਜਿਹੜਾ ਹੁਣ ਮਿਸ਼ਨ ਹੈ, ਇਹ ਜਿਸ ਤਰ੍ਹਾਂ ਕਹਿੰਦੇ ਨੇ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਨਵੀਆਂ ਮੁਹਿੰਮਾਂ, ਇਹ ਬਹੁਤ ਸਾਰੀਆਂ ਮੁਸ਼ਕਲਾਂ ਪੰਜਾਬ ਤੇ ਆਈਆਂ ਬੜੇ ਆਦੀ ਸਮੇਂ ਤੋਂ, ਬਹੁਤ ਦੇਰ ਤੋਂ, ਚਾਹੇ ਆਜ਼ਾਦੀ ਦੀ ਲੜਾਈ ਤੋਂ ਪਹਿਲਾਂ, ਉਸ ਤੋਂ ਬਾਅਦ ਆਜ਼ਾਦੀ ਦੀ ਲੜਾਈ ਵੇਲੇ, ਤੇ ਉਹਦੇ ਵਿੱਚ ਪੰਜਾਬ ਜਦੋਂ ਵੀ ਕਿਸੇ ਵੇਲੇ ਮੁਸ਼ਕਲ ਦੇ ਵਿੱਚ ਫਸਿਆ ਤਾਂ ਉਹਦੇ ਵਿੱਚ ਪਹਿਲਾਂ ਨਾਲੋਂ ਸਟਰੋਂਗ ਹੋ ਉੱਭਰਿਆ। ਤੇ ਮੈਂ ਉਮੀਦ ਕਰਦਾ ਕਿ ਜਿਹੜੇ ਸਾਰੇ ਜਿੰਨੇ ਵੀ ਉਚੇਚੇ ਤੌਰ ਤੇ ਪੰਜਾਬੀ, ਸਾਰੇ ਦੇਸ਼ ਵਾਸੀ ਔਰ ਖਾਸ ਕਰਕੇ ਨਾਨਕ ਨਾਮ ਲੇਵਾ ਸੰਗਤ, ਜਿਹੜਿਆਂ ਦੀ ਗਿਣਤੀ ਕਿ ਘੱਟੋ ਘੱਟ ਵੀ ਅਠਾਰਾਂ ਵੀਹ ਕਰੋੜ ਆ, ਜਿਹਨੂੰ ਸਾਰੇ ਧਰਮਾਂ ਦੇ ਲੋਕ ਮੰਨਦੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਵੇਲੇ ਜਿਹੜਾ ਹੈਗਾ ਉਹ ਪੰਜਾਬੀ ਜਿਹੜੇ ਮਸ਼ਹੂਰ ਹੈਗੇ ਆ ਕਿ ਦੁਨੀਆ ਦੇ ਵਿੱਚ ਕਿਤੇ ਵੀ ਮੁਸੀਬਤ ਹੋਵੇ, ਕਿਤੇ ਭੁਚਾਲ ਆ ਜਾਏ, ਕਿਤੇ ਹੜ੍ਹ ਆ ਜਾਏ, ਤੁਸੀਂ ਦੇਖਿਆ ਕਿ ਉੱਥੇ ਸਭ ਤੋਂ ਪਹਿਲਾਂ ਪਹੁੰਚਣ ਵਾਲੇ ਪੰਜਾਬੀ ਹੋਣਗੇ, ਸਿੱਖ ਵੀਰ ਹੋਣਗੇ।
ਸੋ ਇਸ ਵੇਲੇ ਉਹ ਮੁਸ਼ਕਲ 'ਚ ਘਿਰੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਦਿਲ ਖੋਲ੍ਹ ਕੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ, ਉਹਦੇ ਵਿੱਚ ਤੁਸੀਂ ਉਹਨੂੰ ਸਪੋਰਟ ਕਰੋ। ਤੇ ਉਹਦੀ ਵੈਬਸਾਈਟ ਵੀ ਹੈਗੀ ਆ ਜੀ ਰੰਗਲਾ dot Punjab dot G O V dot in, Rangla dot Punjab dot G O V dot in. ਉਹਦੇ ਤੇ ਜਾ ਕੇ ਤੁਸੀਂ ਆਪਣੀ ਡੋਨੇਸ਼ਨ ਕਰ ਸਕਦੇ ਹੋ। ਜਿਹੜਾ ਪੈਸਾ ਤੁਸੀਂ ਉੱਥੇ ਦਾਨ ਕਰੋਗੇ, ਉਹਨੂੰ ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਸਾਹਿਬ, ਉਹਨੂੰ ਸਵਾਇਆ ਕਰਕੇ ਲਾਵਾਂਗੇ ਅਸੀਂ। ਸਰਕਾਰ ਆਪਣਾ ਯੋਗਦਾਨ ਵਿੱਚ ਪਾ ਕੇ, ਔਰ ਮੈਂ ਇੱਕ ਆਪਣੇ ਤਨਖਾਹ ਦੇ ਵਿੱਚੋਂ ਜਿਹੜੀ ਮੇਰੀ ਐਜ਼ ਬਤੌਰ ਜਿਹੜੀ ਮਿਨਿਸਟਰ ਮੇਰੀ ਤਨਖਾਹ ਆ, ਤੇ ਮੈਂ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਮੈਂ ਜਿਹੜਾ ਹੈਗਾ ਉਹਨਾਂ ਨੂੰ ਆਲਰੇਡੀ ਜਿਹੜਾ ਦਾਨ ਕਰਕੇ, ਕਹਿੰਦੇ ਆ ਚੈਰਿਟੀ ਬਿਗਿਨਸ ਐਟ ਹੋਮ, ਤੇ ਮੈਂ ਪਹਿਲਾਂ ਵੀ ਇੱਕ ਮਹੀਨੇ ਦੀ ਤਨਖਾਹ ਦਿੱਤੀ ਸੀ, ਹੁਣ ਵੀ ਮੈਂ ਇਹਦੇ ਵਿੱਚ ਵੀ ਜਿਹੜਾ ਚੜ੍ਹਦੀ ਕਲਾ ਮਿਸ਼ਨ ਹੈ, ਇਹਦੇ ਵਿੱਚ ਵੀ ਸਵਾ ਲੱਖ ਰੁਪਏ ਦਾ ਜਿਹੜਾ ਹੈਗਾ ਉਹ ਆਪਣੇ ਵੱਲੋਂ ਗੁਰੂ ਦੀ ਕਿਰਪਾ ਦੇ ਨਾਲ ਦਾਨ ਪਾਉਂਦਾ। ਔਰ ਮੈਂ ਸਾਰੇ ਆਪਣੇ ਮਿੱਤਰਾਂ ਸੱਜਣਾਂ ਨੂੰ, ਖਾਸ ਕਰਕੇ ਆਪਣੇ ਭਾਈਚਾਰੇ ਦੇ ਲੋਕਾਂ ਨੂੰ, ਡਾਕਟਰਾਂ ਨੂੰ, ਨਰਸਿੰਗ ਹੋਮ ਵਾਲਿਆਂ ਨੂੰ, ਨਰਸਿੰਗ ਕਾਲਜਸ ਵਾਲਿਆਂ ਨੂੰ, ਡੈਂਟਲ ਕਾਲਜਸ, ਮੈਡੀਕਲ ਕਾਲਜਸ ਜਿਨ੍ਹਾਂ ਦੇ ਹੈਗੇ ਆ, ਜਿਹੜੇ ਇੰਸਟੀਟਿਊਸ਼ਨ ਚਲਾਉਂਦੇ ਆ ਉਹਨਾਂ ਨੂੰ ਉਚੇਚੇ ਤੌਰ 'ਤੇ, ਔਰ ਸਾਰੇ ਇੰਪਲਾਈਜ਼ ਨੂੰ ਤੁਸੀਂ ਜਿੰਨਾ ਵੀ ਕਰ ਸਕਦੇ ਹੋ, ਖਾਸ ਕਰਕੇ ਜਿਹੜੇ ਰੈਗੂਲਰ ਇੰਪਲਾਈਜ਼ ਹੈ ਜਿਨ੍ਹਾਂ ਨੂੰ ਸਾਰੀ ਸੁਵਿਧਾ ਮਿਲਦੀ ਹੈ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਵੈਬਸਾਈਟ ਦੇ ਉੱਤੇ ਜਾ ਕੇ ਰੰਗਲਾ dot Punjab dot G O V dot in 'ਤੇ ਜਾ ਕੇ ਵੱਧ ਤੋਂ ਵੱਧ ਆਪਣਾ ਯੋਗਦਾਨ ਦਿਓ। ਤੇ ਆਓ ਆਪਾਂ ਮਿਲ ਕੇ ਆਪਣੇ ਜਿਹੜਾ ਪੰਜਾਬੀ ਜਿਹੜੇ ਵੀ ਇਸ ਵੇਲੇ ਮੁਸ਼ਕਲ 'ਚ ਫਸੇ ਆ, ਆਪਾਂ ਉਹਨਾਂ ਦੀਆਂ ਜਿਹੜੇ ਹੈਗੇ ਆ ਉਹਨਾਂ ਦੇ ਘਰ ਵੀ ਠੀਕ ਕਰਨੇ ਆ, ਸਮਾਨ ਵੀ ਦੇਣਾ, ਆਉਣ ਵਾਲੇ ਛੇ ਮਹੀਨੇ ਲਈ ਉਹਨਾਂ ਵਾਸਤੇ ਮਵੇਸ਼ੀਆਂ ਵਾਸਤੇ ਰਾਸ਼ਨ ਪਾਣੀ ਵੀ ਦੇਣਾ, ਔਰ ਜਿਹੜੇ ਸਾਡੇ ਹਸਪਤਾਲ ਆ ਉਹਨਾਂ ਦੇ ਵਿੱਚ ਵੀ ਅਸੀਂ ਸਰਵਿਸਿਜ਼ ਦੇਣੀ ਆ ਉਹਨਾਂ ਨੂੰ, ਔਰ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਖੜ੍ਹੇ ਹੋਣ ਤੱਕ ਉਹਨਾਂ ਦੇ ਖੇਤ ਠੀਕ ਕਰਕੇ, ਜੇ ਰੇਤ ਆ ਤਾਂ ਰੇਤ ਚੁਕਵਾ ਕੇ, ਜਿਹੜੀ ਸਿਲਟ ਆ ਗਈ ਆ ਇਹ ਸਾਰਾ ਉਹਨਾਂ ਦੇ ਖੇਤ ਠੀਕ ਕਰਕੇ ਅਗਲੀ ਫਸਲ ਬੀਜਣ ਤੱਕ ਉਹਨਾਂ ਨੂੰ ਖਾਦ, ਬੀਜ ਔਰ ਟਰੈਕਟਰ ਭੇਜ।